ਸ਼ਾਮਾਂ ਦੇ ਵੱਜ ਗਏ 4 ਤੇ ਆਪਾਂ ਆਏ ਹੈਗੇ ਅੱਜ ਥਾਂ ਵਿੱਚ। ਅੱਜ ਬੰਨ੍ਹਣੀ ਸੀ ਸਰਾੜੀ। ਸਰਾੜੀ ਗਈ ਸੁੱਕ, ਸਰਾੜੀ ਬੰਨ੍ਹਣੀ ਆ। ਰਵੀ ਬਚ ਗਿਆ ਕੰਮ ਤੋਂ, ਮੇਰੀ ਜਾਨ ਫਸ ਗਈ। ਅੱਜ ਲੱਗੇ ਆ ਸਰਾੜੀ ਬੰਨ੍ਹਣ ਮੈਂ ਤਾਂ ਮੰਮੀ। ਦੇਖਦੇ ਆ ਬੱਝਦੀ ਆ ਕਿ ਫੰਨੂ ਪੈਂਦੇ ਆ। ਬੱਝਦੀ ਆ। ਵੇ ਤੂੰ ਪਰੇ ਹਟ। ਓਹੋ, ਐਡਾ ਵੱਡਾ ਨੁਕਸਾਨ ਕਰਤਾ ਆ ਪੱਠੇ ਵੱਢਣ ਵਾਲੇ ਪਤੰਦਰਾਂ ਨੇ। ਅਮਰੂਦ ਦਾ ਬੂਟਾ ਹੀ ਡੰਡਾ ਕਰ ਦਿੱਤਾ, ਲੈ ਲਓ। ਓਹੋ, 2 ਸਾਲ ਹੋ ਗਏ ਉਹਨੂੰ ਦੇਖਦਿਆਂ ਨੂੰ। ਭਾਈ ਸਾਹਿਬ, ਪੱਠੇ ਵੱਢਣ ਵਾਲਿਆਂ ਨੂੰ ਅਪੀਲ ਕੀਤੀ ਜਾਂਦੀ ਹੈ, ਇੱਦਾਂ ਨਾ ਪੱਠੇ ਵੱਢਿਆ ਕਰੋ, ਬੂਟੇ ਨਾ ਸਾਡੇ ਵਿੱਚ ਵੱਢਿਆ ਕਰੋ। ਆਹ ਅਮਰੂਦਾਂ ਦਾ ਬੂਟੇ ਦਾ ਵੱਢ ਕੇ ਨੁਕਸਾਨ ਕਰ ਦਿੱਤਾ। ਓ ਬੈਠਾ ਮੋਰ ਛਾਵੇਂ। ਰੱਸੀਆਂ ਨਿਕਲੀਆਂ ਖੱਦੀਆਂ, ਜੋ ਕਿ ਡੰਗੇ ਬੰਨ੍ਹਦੇ, ਪਤਾ ਨਹੀਂ ਡੰਗੇ ਡੁੰਗੇ ਇੱਦਾਂ ਦੀ ਕੁਛ ਨਾਂ ਲੈਂਦੇ, ਉਹ ਨਿਕਲੀਆਂ ਖੱਦੀਆਂ। ਤੇ ਹੁਣ ਮੰਮੀ ਗਈ ਐ, ਦੇਖੋ ਕੀ ਚੱਕ ਕੇ ਲਿਆਉਂਦੀ ਆ। ਲੈ ਤਾਂ ਚੁੰਨੀ ਚੱਕ ਲਿਆਈ। ਚੁੰਨੀ ਪਾੜ ਕੇ ਹੁਣ ਡੰਗੇ ਬੰਨ੍ਹਣੇ ਆ। ਸਰਾੜੀ ਤਾਂ ਬੰਨ੍ਹਣੀ ਆ ਹੁਣ, ਰੱਸੀਆਂ ਧੋਖਾ ਦੇ ਗਈਆਂ। ਮੰਮੀ ਲੈ ਕੇ ਆ ਗਈ ਆ ਪੁਰਾਣੀ ਚੁੰਨੀ, ਇਹਨੂੰ ਪਾੜ ਕੇ ਅਸੀਂ ਬੰਨ੍ਹ ਦਾਂਗੇ ਹੁਣ। ਹੁਣ ਇੱਥੇ ਰੱਸੀਆਂ ਕਿੱਥੋਂ ਲੈ ਕੇ ਆਈਏ ਅੱਧੀ ਰਾਤੀਂ ਜਾ ਕੇ ਹੁਣ? ਲਓ ਜੀ, ਮੰਮੀ ਨੇ ਪਹਿਲਾ ਵਾਰ ਦੇ ਦਿੱਤਾ ਆ, ਆਪਾਂ ਬੰਨ੍ਹ ਲਈਏ। ਕੀ ਮੰਮੀ, ਆ ਕੀ ਕਹਿੰਦੇ ਹੁੰਦੇ ਆ? ਡੰਗੇ? ਡੰਗੇ ਬੰਨ੍ਹ ਲਈਏ ਪਿੱਛੇ ਪਿੱਛੇ। ਹਾਂ, ਇੱਕ ਵਾਰ ਦੇ ਦਿੱਤਾ, ਬਾਕੀ ਉੱਪਰੋਂ ਰਹਿ ਗਿਆ ਥੋੜ੍ਹਾ ਜਿਹਾ, ਥੁੜ ਗਿਆ ਸੀ, ਉਹ ਮੰਮੀ ਗਈ ਲੈਣ। ਹਾਂ, ਮੈਂ ਸਾਰਾ ਕਰ ਦਿੱਤਾ। ਆ ਕੇ ਇਹ ਕੰਮ ਕਰਦੇ ਆ, ਯਾਨੀ ਕਿ ਸਰਾੜੀ ਬੰਨ੍ਹੀ ਆ। ਆਹ ਸਾਡੇ ਪਿੱਛੇ ਵੀ ਯਾਨੀ ਕਿ ਡੰਗਰ ਡੁੰਗਰ ਰੱਖੇ ਸੀਗੇ ਮੰਮੀ ਹੁਣੀ, ਤੇ ਉਹ ਵੀ ਹੈਲਪ ਹੁਲਪ ਕਰਾ ਦਈਦੀ ਸੀ ਮੰਮੀ ਨਾਲ। ਮੂਸਲ ਬਣਾ ਲਈਦੇ ਸੀ, ਤੂੜੀ ਬੰਨ੍ਹਦੇ ਸੀਗੇ ਘਰੇ ਤੇ ਸਰਾੜੀ ਬੰਨ੍ਹ ਲੈਂਦੇ ਸੀਗੇ। ਅਸੀਂ ਵੀ ਡੰਗਰ ਰੱਖੇ ਹੋਏ ਸੀਗੇ ਪਹਿਲਾਂ, ਇਸ ਕਰਕੇ ਮੈਨੂੰ ਆਹ ਮੂਸਲੀ ਜਿਹੀ ਬੰਨ੍ਹਣੀ ਆਈ ਆ। ਹਾਂ, ਕੀ ਉਹਨੂੰ ਕਹਿੰਦੇ ਆ, ਸਰਾੜੀ। ਤੇ ਸਾਰੇ ਹੁਣ ਲਪੇਟ ਦਿੱਤੀ ਆ, ਹੋਰ ਹੈਗੀ ਥੋੜ੍ਹੀ ਜਿਹੀ। ਮੱਛਰ ਬਹੁਤ ਆ। ਡੱਬੂ ਹੁਣੀ ਪਤਾ ਨਹੀਂ ਕਿੱਥੇ ਭੱਜ ਗਏ, ਘਰ ਸੁੰਨਾ ਜਿਹਾ ਉਹਨਾਂ ਦਾ। ਆਪਾਂ ਸਰਾੜੀ ਦਿੱਤੀ ਬੰਨ੍ਹ, ਇੰਨੀ ਕੁ ਰਹਿ ਗਈ ਸਰਾੜੀ। ਪੌੜੀ ਲਾ ਕੇ ਤਾਂ ਇਹਨੂੰ ਲਪੇਟ ਲਾਂਗੇ। ਗੁਰਲੀਨ ਆ ਗਿਆ ਹੈਗਾ ਟਿਊਸ਼ਨ ਤੋਂ। ਰਵੀ ਦਾ ਵੀ ਯੋਗਦਾਨ ਪੈ ਗਿਆ, ਰਵੀ ਵੀ ਆ ਗਿਆ ਕੰਮ ਤੋਂ। ਯੈਸ, ਰਵੀ ਆ ਗਿਆ ਕਾਬੂ। ਰਵੀ ਨੇ ਆ ਕੇ ਆਪਣਾ ਯੋਗਦਾਨ ਪਾ ਲਿਆ। ਹੁਣ ਲੱਗੇ ਰਵੀ ਬਣਾਉਣ ਉੱਪਰੋਂ, ਅਸੀਂ ਚੱਲੀਏ ਘਰ ਨੂੰ। ਅੱਜ ਬਣਾ ਰਹੇ ਹਾਂ ਟਿੰਡਿਆਂ ਦੀ ਸਬਜ਼ੀ। ਤੇ ਏ ਜੱਸੀਏ, ਜੱਸੀ ਨੂੰ ਆਪਾਂ ਛੇੜ ਕੇ ਆ ਗਏ ਆ ਤੇ ਟੀਂਡੇ ਸਬਜ਼ੀ ਬਣਾਵਾਂਗੇ ਜਾ ਕੇ, ਪਾਣੀ ਪੂਣੀ ਭਰ ਕੇ, ਤੇ ਮਿਲਦੇ ਆ। ਸਰਾੜੀ ਦਾ ਅੱਜ ਕੰਮ ਗਿਆ ਨਿਬੜ। ਆਪਾਂ ਸਰਾੜੀ ਬੰਨ੍ਹ ਕੇ ਆ ਗਏ ਆ ਤੇ ਹੁਣ ਆਪਾਂ ਸਬਜ਼ੀ ਦੀ ਤਿਆਰੀ ਕਰ ਲਈਏ ਸ਼ਾਮਾਂ ਦੀ। ਸਰਾੜੀ ਸਾਡੀ ਹੋ ਗਈ ਬੰਨ੍ਹ, ਬੱਦਲ ਤੋਂ ਪਹਿਲਾਂ ਪਹਿਲਾਂ। ਬੱਦਲ ਬਹੁਤ ਸੀਗਾ ਤੇ ਹੁਣ ਰਵੀ ਹੁਣੀ ਲੱਗੇ ਹੋ ਬਣਾਉਣ। ਉੱਪਰਲਾ ਸਾਈਡ ਰਹਿ ਗਈ ਥੋੜੀ ਜੀ, ਉਹ ਰਵੀ ਹੁਣੀ ਲੱਗੇ ਹੋ ਬਣਾਉਣ। ਤੇ ਹੁਣ ਸਬਜ਼ੀ ਬਣਾ ਕੇ ਮੀਂਹ ਤੋਂ ਪਹਿਲਾਂ ਪਹਿਲਾਂ ਤੜਕਾ ਲਾ ਲਈਏ। ਮਿਲਦੇ ਆ ਤੁਹਾਨੂੰ ਰੋਟੀ ਤੇ। ਅੱਜ ਬਣਾ ਰਹੇ ਆ ਟਿੰਡੇ। ਬੱਲੇ ਬੱਲੇ ਬੱਲੇ, ਐਨ ਚਾਚੀ ਐਨ ਬਹੁਤ ਪਈ ਆ। ਬੂਹੇ 'ਚ ਵੀ ਐਨ ਐਨ ਹੀ ਐਨ। ਓਹੋ, ਇਹ ਤਾਂ ਥੱਪੜ ਹੀ ਮਾਰਦੀ ਆ। ਬੱਲੇ ਬੱਲੇ ਬੱਲੇ, ਐਨ। ਬੱਦਲ ਹੋਇਆ ਸੀ, ਵਿੱਚ ਆ ਗਿਆ ਮੀਂਹ ਤੇ ਐਨ ਪੈ ਰਹੀ ਹੈ ਬਹੁਤ ਜ਼ਿਆਦਾ। ਤੇ ਆਪਾਂ ਸਬਜ਼ੀ ਨੂੰ ਤੜਕਾ ਤੁੜਕਾ ਲਾ ਕੇ ਰੋਟੀ ਲਈਏ ਖਾ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਵਿੱਚ। Bye bye.